राष्ट्रीय सैल्यूट, सलामी।
ਪਿੱਛੇ ਹੋ ਜਾਓ।
ਇੱਧਰ ਹੋ ਜਾਓ ਭਾਜੀ।
परेड आपके निरीक्षण के लिए हाजिर है श्रीमान।
ਆਜ਼ਾਦ ਦਵਿੰਦਰ ਸਿੰਘ ਜੀ ਬਟਾਲਾ, ਜਗਤਾਰ ਸਿੰਘ ਜੀ ਸਮੁੱਚੀ ਪਰੇਡ ਦਾ ਨਿਰੀਖਣ ਕਰਨ ਲਈ ਜਾਣਗੇ। ਸੋ ਅੱਜ ਦਾ ਦਿਹਾੜਾ ਸਾਨੂੰ ਉਹਨਾਂ ਮਹਾਨ ਸੂਰਬੀਰ ਯੋਧਿਆਂ ਨੂੰ ਨਤਮਸਤਕ ਕਰਨ ਦਾ ਹੈ, ਜਿਨ੍ਹਾਂ ਨੇ ਆਪਣੀਆਂ ਤੇ ਜਾਨ ਵਾਰਨ ਵਾਲੇ ਸੂਰਬੀਰਾਂ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਕਿ ਉਹਨਾਂ ਦੀ ਬਦੌਲਤ ਹੀ ਅੱਜ ਪੂਰੇ ਵਿਸ਼ਵ ਦੇ ਵਿੱਚ, ਦੁਨੀਆ ਦੇ ਵਿੱਚ ਭਾਰਤ ਦਾ ਤਿਰੰਗਾ ਝੂਲ ਰਿਹਾ ਹੈ। ਅਤੇ ਅਸੀਂ ਪੰਜਾਬ ਹੋਮ ਗਾਰਡ ਅਤੇ ਵੱਖ-ਵੱਖ ਸਕੂਲ ਕਾਲਜਾਂ ਦੇ commander ASI Harjeet Singh, platoon commander S Prabhpreet Singh, platoon commander ਅਤੇ ਗੁਰੂ ਨਾਨਕ ਕਾਲਜ ਬਟਾਲਾ, SL ਬਾਵਾ ਕਾਲਜ ਬਟਾਲਾ ਪਰੇਡ ਦਾ ਹਿੱਸਾ ਹਨ। ਸੋ ਅਸੀਂ ਇੱਕ ਵਾਰੀ ਫਿਰ ਆਜ਼ਾਦੀ ਦੇ ਇਸ ਪਵਿੱਤਰ ਦਿਹਾੜੇ ਦੀ ਸਾਰਿਆਂ ਨੂੰ ਸਮਾਗਮ ਦੇ ਵਿੱਚ ਸਹਾਰਾ ਕਲੱਬ ਬਟਾਲਾ ਵੱਲੋਂ ਵੀ ਆਪਣੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ। ਦਫ਼ਤਰ ਬਟਾਲਾ ਵੱਲੋਂ ਵੀ ਵਿਦਿਆਰਥੀਆਂ ਲਈ ਅਤੇ ਹਾਜ਼ਰੀਨ ਲਈ ਸਮੁੱਚੇ ਮੁੱਖ ਮਹਿਮਾਨ ਜੀ ਪਰੇਡ ਦਾ ਨਿਰੀਖਣ ਕਰ ਪਲਟੂਨ ਕਮਾਂਡਰ
ਆ ਕੰਮ ਮਾੜਾ ਜੇ।
ਪੰਜਾਬ ਪੁਲਿਸ ਮਹਿਲਾਵਾਂ ਦੀ team, platoon commander HC Salwinder. Punjab home guard platoon commander SI Amarjit Singh ji.
ਵਿੱਚ ਗੈਪ ਵੀ ਬੜਾ ਘੱਟ ਆ ਤੇ।
Sikh national college Qadian platoon commander.
Guru Nanak College Batala platoon commander Jaskaranpal. RR Bawa College Batala platoon commander under ਅਫਸਰ ਕੋਮਲਪ੍ਰੀਤ ਕੌਰ।
ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਬਿਨ ਵੇਦ ਜਾਤਾ।
ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਜੋਗਿੰਦਰ ਸਿੰਘ ਅਚਲਗੇਟ ਜੀ ਸਕੂਲ ਟੀਮ ਦੇ ਇੰਚਾਰਜ ਸਾਹਿਬਾਨ ਨੂੰ ਕਿ ਉਹ ਲੈ ਲੈਣ। ਸੋ ਇਹਨਾਂ ਤੋਂ ਬਾਅਦ ਸਰਕਾਰ ਇੱਕ ਬੇਨਤੀ ਕਿ ਮੈਦਾਨ ਬੈਠਣ ਦੀ ਕਿਰਪਾਲਤਾ ਕਰਨ, ਕੁਰਸੀਆਂ ਲੱਗੀਆਂ ਹਨ।
ਸਾਡੀ ਇਤਿਹਾਸ ਸਾਡਾ, ਅਸੀਂ ਜਾਣਦੇ ਕਿੰਜ ਕੁਰਬਾਨ ਹੋਣਾ।
ਮੈਂ ਸਾਰੇ ਭਾਰਤ ਵਾਸੀਆਂ ਨੂੰ, ਖਾਸ ਤੌਰ ਤੇ ਬਟਾਲਾ ਵਾਸੀਆਂ ਨੂੰ ਸੁਤੰਤਰਤਾ ਦਿਵਸ ਤੇ ਨਿੱਘੀ ਵਧਾਈ ਦੇਣਾ ਚਾਹਾਂਗੀ। ਮੈਂ ਅਪੀਲ ਕਰਨਾ ਚਾਹਾਂਗੀ ਆਪਣੇ ਪ੍ਰਤੇਕ ਨਾਗਰਿਕ ਨੂੰ ਕਿ ਆਪਣੇ ਆਪਣੇ ਕਰਤੱਵ ਨਿਭਾਓ, ਚੰਗੀ ਤਰ੍ਹਾਂ ਸੁਚਾਰੂ ਢੰਗ ਨਾਲ ਨਿਭਾਓ, ਤਾਂ ਕਿ ਆਪਣਾ ਦੇਸ਼ ਤਰੱਕੀਆਂ ਵੱਲ ਜਾਵੇ, ਤਰੱਕੀ ਦੀ ਰਾਹ ਤੇ ਜਾਵੇ।
India Crime News, जुल्म के खिलाफ जंग। आप देख रहे हैं India Crime News.